ਕੌਣ ਕੇਸਾਧਾਰੀ ਗੱਭਰੂ।
ਸਾਜਨ ਪਲੀਜ਼ ਹੰਦੇ ਦੇਖੀਂ ਸਾਜਨ। ਲਓ ਸਾਹਮਣੇ ਸੁਖਰਾਜ ਜੀ, ਕਰਿਓ ਗੱਲ।
ਲਓ ਗਦਰ ਦੀ ਰੇਡ, ਗਦਰ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਹੈ। ਇਧਰ ਦਿੜਬੇ ਦਾ ਜੱਸਾ, ਪਰ ਟਿੰਕੂ ਬਲਹਾਰਾ ਕਿ ਜਿਹਦੀ ਬਾਹਲੀ ਆ ਚੜ੍ਹਾਈ, ਦਿਲ ਦਰਸ਼ਕਾਂ ਦੇ ਕੀ। ਲੈ ਵੀ ਅਮਨ, ਕਰੀਂ ਗੱਲ।
ਲਓ ਜੱਜ ਮੰਡੀਆਂ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਸ਼ੀਲੂ ਟੁੱਟ ਟੁੱਟ ਪੈਂਦਾ ਹੈ, ਸ਼ੀਲੂ ਟੁੱਟ ਟੁੱਟ ਪੈਂਦਾ ਹੈ। ਅੱਜ ਕਹਿੰਦੇ ਬੇ ਆਫ ਪਲੈਂਟੀ ਵਾਲਿਆਂ ਦਾ ਘਰ ਦਾ ਮੇਲਾ ਹੈ। ਆਓ ਟੱਕਰ ਸਿਰੇ ਦੀ ਹੈ, ਜ਼ੋਰ ਲੱਗਿਆ ਹੋਇਆ ਹੈ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ।
ਆ ਬਰਫ਼ ਆ ਗਈ ਹੈ ਜੀ, ਜਿਸ ਵੀਰ ਨੂੰ ਜ਼ਰੂਰਤ ਹੈ। ਏ ਵਾਹ ਓਏ ਜੱਜ, ਇੱਕ ਵਾਰੀ ਮੰਡੀ।
ਅੱਜ ਗੱਲ ਵੱਖਰੀ ਕਰਾਈ ਜਾਂਦਾ ਹੈ ਅਜੜਾਮ ਦੇ ਮੇਲੇ ਤੇ। ਸਾਹਮਣੇ ਕਬੱਡੀ ਪਈ ਹੋਈ ਹੈ, ਸ਼ੀਲੂ, ਸ਼ੀਲੂ ਤੇ ਗੱਗੂ, ਟੱਕਰ, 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 ਸਿਰੇ ਦੀ match.
Number, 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 number. ਆਓ ਫੈਸਲਾ ਹੋ ਜਾਣਾ ਹੈ। ਬਰਾਬਰ ਦਾ ਮੁਕਾਬਲਾ ਹੈ, ਕਦੇ ਉਧਰ ਜੱਫਾ ਲੱਗਦਾ ਹੈ, ਕਦੇ ਇੱਧਰ ਜੱਫਾ ਲੱਗਦਾ।
ਫਤਿਹ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ, ਗਦਰ ਦੀ ਰੇਡ ਪੈ ਰਹੀ ਹੈ।
ਗਦਰ ਦੀ ਰੇਡ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਟੀਮ ਬਣੀ ਹੋਈ ਹੈ। ਆ ਪੈਂਦੀ ਰੇਡ, ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ। ਸ਼ੀਲੂ ਨੇ ਦਿੱਤਾ ਲਾ ਜੱਫਾ, ਪਰ ਗਦਰ ਥੋੜ੍ਹਾ ਦਰਦ ਮਹਿਸੂਸ ਕਰ।
ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮੰਡੀ ਵਾਲੇ ਜੱਜ ਦੀ ਪਈ ਹੋਈ ਰੇਡ। ਸ਼ੀਲੂ ਨਾਲ ਪੰਗਾ, ਸ਼ੀਲੂ ਨਾਲ ਪੰਗਾ ਪੈ ਗਿਆ ਮੇਰੇ ਵੀਰੋ, ਸ਼ੀਲੂ ਨਾਲ ਪੰਗਾ ਪੈ ਗਿਆ। ਨੰਬਰ ਬੇ ਆਫ ਪਲੈਂਟੀ ਦਾ।
ਵਿੱਕੀ ਪਾਸਟਰ ਜੀ, ਉਹਨਾਂ ਵੱਲੋਂ ਸ਼ੀਲੂ ਜੱਫਾ ਲਾਉਂਦਾ ਤੇ 500 ਦੇ ਮਾਣ ਹੋਣਗੇ। ਗੱਗੂ ਦੀ ਰੇਡ, ਮੁੰਡਾ ਕੜਿਆਣੇ ਪਿੰਡ ਵਾਲਾ ਹੈ। 35 ਅੱਖਰੀ ਭਾਸ਼ਾ ਦੇ ਵਿੱਚ ਪਹਿਲਾ ਹਰਫ ਸਰਤਾਜ ਹੈ ਊੜਾ, ਰਾਜੇ ਲਈ ਜਿੱਦਾਂ ਤਖਤ ਜ਼ਰੂਰੀ, ਸਿੱਖੀ ਦੇ ਵਿੱਚ ਤਾਜ ਹੈ ਜੂੜਾ। ਆ ਪੈਂਦੀ ਹੋਈ ਰੇਡ, ਗੱਗੂ ਤੇ ਸ਼ੀਲੂ, ਟੱਕਰ ਸਿਰੇ ਦੀ। ਕੜਿਆਣੇ ਪਿੰਡ ਵਾਲਾ ਕਹਿੰਦੇ ਕੱਦ ਛੋਟਾ, ਰੰਗ ਗੋਰਾ, ਮਸਲ ਕਹਿੰਦੇ ਗੁੰਦੇ ਪਏ ਆ। ਸ਼ੀਲੂ ਟੁੱਟ ਕੇ ਲੱਗਿਆ। ਲਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਕਬੱਡੀ, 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 ਕਬੱਡੀ। ਆਹ ਟੱਕਰ ਵੀ ਸਿਰੇ ਦੀ ਹੈ, ਆਹ ਟੱਕਰ ਵੀ ਸਿਰੇ ਦੀ ਹੈ। ਏ ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ। ਇੱਥੇ ਰੱਖ, ਇੱਥੇ ਰੱਖ।
ਟੱਕਰ, ਟੱਕਰ, ਟੱਕਰ।
ਸਿਰਾ ਓਏ
ਸਿਰਾ ਓਏ ਗੱਭਰੂ ਹੈ। ਸਿਰਾ ਸਾਹਿਬ ਇਸ ਲਈ ਪੁੱਜ ਗਏ, ਮਾਤਾ ਜੀ ਵੀ ਆਏ ਹੈ, ਜੀ ਆਇਆਂ ਨੂੰ ਆਖਦੇ ਆ, ਬਹੁਤ ਬਹੁਤ ਸਵਾਗਤ ਹੈ। ਚਾਰ ਜਾਫੀਆਂ ਦੇ ਵਿੱਚੋਂ ਸਾਰੀ ਫੈਮਿਲੀ ਆਈ ਹੈ, ਜੀ ਆਇਆਂ ਨੂੰ ਆਖਦੇ ਆ। ਸ਼ੀਲੂ ਹਰਿਆਣੇ ਵਾਲਾ।
ਸ਼ੀਲੂ, ਟੱਕਰ ਸਿਰੇ ਦੀ ਹੈ, ਗਦਰ ਤੇ ਸ਼ੀਲੂ। ਅਜੜਾਮ ਦਾ ਕਬੱਡੀ ਕੱਪ, ਦੇਖੋ ਨਜ਼ਾਰਾ, ਦੇਖੋ ਨਜ਼ਾਰਾ। ਏ ਆਓ ਗਦਰ ਭੱਜ ਗਿਆ ਹੈ।
ਲੈ ਵੀ ਸੁਖਰਾਜ ਅੱਜ
ਪਲੈਂਟੀ ਨਿਊਜ਼ੀਲੈਂਡ ਦੇ ਚਾਰ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਮੈਚ ਫਸਿਆ ਹੋਇਆ ਹੈ, ਕੈਮਰੇ ਫੋਕਸ ਹੈ। ਲਓ ਸ਼ੀਲੂ ਤੇ ਲੱਡੇ ਦੇ ਦਰਮਿਆਨ।
ਆ ਵੀ ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ। ਲੱਡਾ ਤੇ ਸ਼ੀਲੂ, ਲੱਡਾ ਤੇ ਸ਼ੀਲੂ, ਲੱਡਾ ਬਾਬਾ ਤੇ ਸ਼ੀਲੂ ਭਿੜ ਗਏ ਆ, ਭਿੜ ਗਏ ਏ।
ਕਬੱਡੀ, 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 ਕਬੱਡੀ।
ਟਾਈਮ ਚੱਲਦਾ ਏ ਸ਼ੀਲੂ ਸੁਲਤਾਨ ਦਾ।
ਟੌਪ ਟਾਈਮ ਚੱਲਦਾ ਏ। ਲੱਗਿਆ ਹੋਇਆ ਹੈ ਕਾਲੇ ਹੋਣਾਂ ਦਾ, ਸਾਰਿਆਂ ਦਾ ਸਤਿਕਾਰ ਹੈ ਮੇਰੇ ਵੀਰੋ। ਸਾਹਮਣੇ ਟੱਕਰ ਰਹੇ।
ਇੱਥੇ ਰੱਖ, ਇੱਥੇ ਰੱਖ।
ਫੇਰ ਫੇਰ ਕੇ ਜੱਫੇ ਲਾਉਂਦਾ, ਵੱਡਿਆਂ ਵੱਡਿਆਂ ਦਾ ਟਾਈਮ ਕਰਾਉਂਦਾ ਮੁੰਡਾ। ਕਬੱਡੀ ਵਿੱਚ ਟੌਪ ਟਾਈਮ ਹੈ ਕੋਹਾਲੇ ਵਾਲੇ ਜੰਡ ਦਾ ਹੈ। ਹੁਣ ਟੌਪ ਟਾਈਮ ਹੈ ਕੋਹਾਲੇ ਵਾਲੇ ਜੰਡ ਦਾ ਹੈ। ਜੰਡ ਦਾ ਵੀ ਟਾਈਮ ਚੱਲਦਾ ਹੈ। ਬੇ ਪਲੰਟੀ ਵੱਡੀ ਟੀਮ ਹੈ। ਸਾਹਮਣੇ ਨੰਬਰ ਧਾਵੀ ਦਾ ਬੰਟੀ ਦੀ।